ਗੋਲਡੀ ਬਰਾੜ ਦੀ ਮੌਤ ਹੋ ਚੁੱਕੀ ਹੈ। ਜੀ ਹਾਂ, ਗੋਲਡੀ ਬਰਾੜ ਜੋ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਕਾਤਲ ਹੈ, ਜਿਸ ਨੇ ਜ਼ਿੰਮੇਵਾਰੀ ਲਈ ਸੀ, ਮਾਸਟਰਮਾਈਂਡ ਹੈ, ਉਹ ਮਰ ਚੁੱਕਿਆ ਹੈ। ਵੱਡੀ ਖਬਰ ਸਾਹਮਣੇ ਅਮਰੀਕਾ ਤੋਂ, ਜਿੱਥੇ ਅਮਰੀਕਾ ਦੀ ਇੱਕ ਮਸ਼ਹੂਰ ਜਿਹੜੀ ਨਿਊਜ਼ ਚੈਨਲ ਕੰਪਨੀ ਆ ਤੇ ਵੈਬਸਾਈਟ ਆ, ਉਸ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ। ਔਰ ਦੱਸ ਦਈਏ ਕਿ ਬੀਤੇ ਦਿਨੀ ਹੀ ਜਿਹੜੇ ਸਲਮਾਨ ਖਾਨ ਨੇ, ਉਹਨਾਂ ਉੱਤੇ ਵੀ ਜਿਹੜੀ ਗੋਲੀਬਾਰੀ ਚੱਲੀ ਸੀ, ਉਹਨਾਂ ਦੇ ਘਰ ਉੱਤੇ ਗੋਲੀਬਾਰੀ ਚੱਲੀ, ਜਿਸ ਦੇ ਵਿੱਚ ਗੋਲਡੀ ਬਰਾੜ ਦਾ ਨਾਂ ਸਾਹਮਣੇ ਆ ਰਿਹਾ ਸੀ। ਔਰ ਸਚਿਨ ਬਿਸ਼ਨੋਈ, ਲਾਰੈਂਸ ਬਿਸ਼ਨੋਈ ਦਾ ਭਰਾ ਸਚਿਨ ਬਿਸ਼ਨੋਈ ਨੇ ਦਾਅਵਾ ਕੀਤਾ ਸੀ ਕਿ ਅਸੀਂ ਹੀ ਉਹ ਗੋਲੀ ਚਲਵਾਈ ਹੈ, ਜਿਸ ਦੇ ਵਿੱਚ ਪਹਿਲਾਂ ਗੋਲਡੀ ਬਰਾੜ ਦਾ ਵੀ ਨਾਮ ਆ ਰਿਹਾ ਸੀ। ਔਰ ਗੋਲਡੀ ਬਰਾੜ ਨੇ ਕੁਝ ਦਿਨ ਪਹਿਲਾਂ ਵੀ ਇਹ ਦਾਅਵਾ ਕੀਤਾ ਸੀ ਕਿ ਅਸੀਂ ਜਿਹੜਾ ਸਲਮਾਨ ਖਾਨ ਨੂੰ ਮਾਰਨਾ ਹੈ ਔਰ ਸਿੱਧੂ ਮੂਸੇਵਾਲੇ ਨੂੰ ਅਸੀਂ ਮਾਰ ਦਿੱਤਾ। ਔਰ ਕਈ ਨਿਊਜ਼ ਚੈਨਲਾਂ ਤੇ ਜਿਹੜੇ ਗੋਲਡੀ ਬਰਾੜ ਨੇ ਸਪਸ਼ਟੀਕਰਨ ਦਿੱਤਾ ਕਿ ਅਸੀਂ ਹੀ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕਰਵਾਇਆ ਹੈ, ਕਤਲ ਕੀਤਾ ਹੈ ਅਸੀਂ ਔਰ ਜ਼ਿੰਮੇਵਾਰੀ ਚੁੱਕੀ ਹੈ। ਜਿਸ ਤੋਂ ਬਾਅਦ ਹੁਣ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਜਿਹੜਾ ਗੋਲਡੀ ਬਰਾੜ ਦੀ ਮੌਤ ਦੀ ਖਬਰ ਸਾਹਮਣੇ ਆ ਰਹੀ ਹੈ। ਔਰ ਅਮਰੀਕੀ ਵੈਬਸਾਈਟ ਨੇ ਦਾਅਵਾ ਕੀਤਾ ਹੈ ਕਿ ਅਣਪਹਿਚਾਣਿਆਂ ਵੱਲੋਂ ਇਹ ਗੋਲੀਬਾਰੀ ਚਲਾਈ ਗਈ। ਇੱਕ ਗਲੀ ਦੇ ਵਿੱਚ ਦੋ ਨੌਜਵਾਨ, ਪੰਜਾਬੀ ਨੌਜਵਾਨ ਖੜੇ ਸੀ, ਜਿਨ੍ਹਾਂ ਉੱਤੇ ਗੋਲੀ ਚੱਲੀ ਹੈ। ਔਰ ਜਿਸ ਤੋਂ ਬਾਅਦ ਇਹ ਵੀ ਦੱਸ ਦਈਏ ਕਿ ਇਹ ਦੋਨੇ ਨੌਜਵਾਨ ਬੁਰੀ ਤਰ੍ਹਾਂ ਜ਼ਖਮੀ ਹੋਏ ਸੀ ਔਰ ਇੱਕ ਦੀ ਮੌਤ ਹੋ ਗਈ ਹੈ, ਜਿਨ੍ਹਾਂ ਵਿੱਚ ਇੱਕ ਦੀ ਮੌਤ ਹੋ ਗਈ ਔਰ ਦੂਜੇ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਇਹਨਾਂ ਵਿੱਚੋਂ ਜਿਹੜਾ ਗੋਲਡੀ ਬਰਾੜ ਹੈ, ਉਸ ਦੀ ਮੌਤ ਹੋਈ ਹੈ। ਹਾਲਾਂਕਿ ਇਸ ਦਾ ਜਿਹੜਾ ਕੋਈ ਅਧਿਕਾਰਿਤ ਪੁਸ਼ਟੀ ਨਹੀਂ ਕੀਤੀ ਗਈ ਔਰ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਕਿ ਗੋਲਡੀ ਬਰਾੜ ਦੀ ਮੌਤ ਹੋ ਚੁੱਕੀ ਹੈ, ਪਰ ਪੁਲਿਸ ਨੇ ਦਾਅਵਾ ਕੀਤਾ ਹੈ, ਜਾਂਚ ਵਿੱਚ ਜੋ ਆਇਆ ਕਿ ਇੱਕ ਪੰਜਾਬੀ ਨੌਜਵਾਨ ਜਿਹਦੀ ਮੌਤ ਹੋਈ ਹੈ ਔਰ ਇੱਕ ਜ਼ਖਮੀ ਹੈ। ਪਰ ਗੋਲਡੀ ਬਰਾੜ, ਇਹ ਵੀ ਸਵਾਲ ਖੜਾ ਹੋ ਰਿਹਾ ਕਿ ਗੋਲਡੀ ਬਰਾੜ ਆਪਣੇ ਨਾਮ ਗੋਲਡੀ ਬਰਾੜ ਤੇ ਹੀ ਰਹਿ ਰਿਹਾ ਜਾਂ ਉਸ ਦਾ ਪੱਕਾ ਨਾਮ ਕੀ ਹੈ, ਉਸ ਦੇ ਆਧਾਰ ਕਾਰਡ ਤੇ ਕੀ ਨਾਮ ਹੈ, ਉਸ ਦੇ ਜਿਹੜਾ ਪਾਸਪੋਰਟ ਹੈ ਉਸ ਉੱਤੇ ਕੀ ਨਾਮ ਹੈ, ਇਹ ਵੀ ਜਾਂਚ ਦੇ ਵਿਸ਼ੇ ਨੇ। ਹੋ ਸਕਦਾ ਗੋਲਡੀ ਬਰਾੜ ਇੱਕ ਜਾਲੀ ਨਾਮ ਆ, ਡੁਪਲੀਕੇਟ ਨਕਲੀ ਨਾਮ ਦੇ ਤੌਰ ਤੇ ਉਹ ਮਸ਼ਹੂਰ ਹੋਇਆ ਹੋਵੇ ਕੱਚੇ ਨਾਮ ਤੇ, ਪਰ ਅਸਲ ਨਾਮ ਕੀ ਹੈ ਫਿਲਹਾਲ ਜਾਂਚ ਦਾ ਵਿਸ਼ਾ ਹੈ। ਪਰ ਉੱਥੇ ਹੀ ਇਹ ਜਿਹੜੀ ਵੱਡੀ ਏਜੰਸੀ ਆ ਨਿਊਜ਼ ਚੈਨਲ ਦੀ ਔਰ ਹਿੰਦੁਸਤਾਨ ਦੀ, ਉਹਨਾਂ ਦੋਨਾਂ ਨੇ ਦਾਅਵਾ ਕੀਤਾ ਕਿ ਨੌਜਵਾਨ ਦੀ ਮੌਤ ਹੋਈ ਹੈ। ਕਿ ਵਾਕਈ ਉਸ ਦੀ ਮੌਤ ਹੋਈ ਹੈ? ਜਿਹੜਾ ਗੋਲਡੀ ਬਰਾੜ ਕਾਤਲ ਹੈ, ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਵਿੱਚ ਜਿਹੜੀ ਜਿਸ ਨੇ ਸਾਰੀ ਰਚਨਾ ਰਚੀ ਸੀ, ਉਸ ਦੀ ਮੌਤ ਕਰਵਾਈ ਸੀ, ਮਾਸਟਰਮਾਈਂਡ ਸੀਗਾ। ਔਰ ਉੱਥੇ ਹੀ ਅਮਰੀਕਾ ਦੀ ਨਿਊਜ਼ ਵੈਬਸਾਈਟ ਅਨੁਸਾਰ ਫਰੈਜ਼ਨੋ ਦੇ ਵਿੱਚ ਜਿਹੜੀ ਨਿਊਜ਼ ਵੈਬਸਾਈਟ ਅਨੁਸਾਰ ਕਿ ਫਰੈਜ਼ਨੋ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਲੈਫਟੀਨੈਂਟ ਲੈਸਲੀ ਵਿਲੀਅਮ ਨੇ ਦੱਸਿਆ ਕਿ ਕੇਂਦਰੀ ਫਰੈਜ਼ਨੋ ਵਿੱਚ ਗੋਲੀ ਲੱਗਣ ਤੋਂ ਬਾਅਦ ਜਿਹੜੇ ਦੋ ਨੌਜਵਾਨ ਹਸਪੀਟਲ ਭਰਤੀ ਕਰਵਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ। ਇਹ ਗੋਲਡੀ ਫੋਰਮੈਂਟ ਅਤੇ ਹੋਟਲ ਐਵਨਿਊ ਵਿੱਚ ਸ਼ਾਮ ਨੂੰ 5:30 ਵਜੇ ਦੇ ਕਰੀਬ ਜਦੋਂ ਇਹ ਦੋਨੇ ਖੜੇ ਸੀ ਤਾਂ ਇਹਨਾਂ ਉੱਤੇ ਜਿਹੜੀ ਗੋਲੀਬਾਰੀ ਹੋਈ ਹੈ। ਔਰ ਪਰ ਪੁਲਿਸ ਵੱਲੋਂ ਹਮਲੇ ਦਾ ਜਿਹੜਾ ਸ਼ਿਕਾਰ ਹੋਏ ਦੋਵੇਂ ਨੌਜਵਾਨਾਂ ਦੀ ਪਹਿਚਾਣ ਨਹੀਂ ਕੀਤੀ ਗਈ। ਫਿਲਹਾਲ ਇਹ ਵੀ ਗੱਲ ਦੱਸੀ ਜਾ ਰਹੀ ਕਿ ਜਿਹੜੀ ਪਹਿਚਾਣ ਸਪਸ਼ਟੀਕਰਨ ਵਾਲੀ ਨਹੀਂ ਕੀਤੀ ਗਈ ਹੈ। ਔਰ ਦੱਸਦੀ ਕਿ ਕੈਨੇਡਾ ਤੋਂ ਭੱਜਣ ਤੋਂ ਬਾਅਦ ਗੋਲਡੀ ਬਰਾੜ ਜਿਹੜਾ ਹੈ ਅਮਰੀਕਾ ਦੇ ਫਰੈਜ਼ਨੋ ਵਿੱਚ ਹੀ ਸ਼ਰਨ ਲਈ ਸੀ ਅਤੇ ਗੋਲਡੀ ਬਰਾੜ ਦੀ ਆਖਰੀ ਲੋਕੇਸ਼ਨ ਵੀ ਫਰੈਜ਼ਨੋ ਹੀ ਜਿਹੜੀ ਦੱਸੀ ਜਾਂਦੀ ਹੈ। ਸੋ ਚੇਤੇ ਰਹੇ ਕਿ ਕੁਝ ਦਿਨ ਪਹਿਲਾਂ ਸਲਮਾਨ ਖਾਨ ਨੂੰ ਜਿਹੜੀਆਂ ਗੋਲੀਆਂ ਚੱਲੀਆਂ ਸੀ, ਉਹ 'ਚ ਵੀ ਗੋਲਡੀ ਬਰਾੜ ਨੇ ਜਿਹੜਾ ਆਪਣਾ ਨਾਮ ਦੱਸਿਆ ਸੀ, ਜ਼ਿੰਮੇਵਾਰੀ ਲਈ ਸੀ। ਸੋ ਉੱਥੇ ਹੀ ਗੋਲੀਬਾਰੀ ਦੌਰਾਨ ਜਿਹੜਾ ਗੋਲਡੀ ਬਰਾੜ ਦੀ ਲੋਕੇਸ਼ਨ ਦੱਸੀ ਗਈ ਸੀ, ਉਹ ਹੈਗੀ ਸੀ ਕਿ ਫਰੈਜ਼ਨੋ। ਗੋਲਡੀ ਬਰਾੜ ਦੀ ਫਰੈਜ਼ਨੋ ਹੀ ਆਖਰੀ ਲੋਕੇਸ਼ਨ ਜਿਹੜੀ ਉੱਥੇ ਦੱਸੀ ਗਈ ਹੈ, ਜਾਂਚ ਸਾਹਮਣੇ ਆਈ ਹੈ। ਦੂਸਰੀ ਗੱਲ, ਕੈਨੇਡਾ ਤੋਂ ਭੱਜਣ ਤੋਂ ਬਾਅਦ ਗੋਲਡੀ ਬਰਾੜ ਅਮਰੀਕਾ ਦੇ ਫਰੈਜ਼ਨੋ ਵਿੱਚ ਹੀ ਗਿਆ ਸੀ, ਉਸਨੇ ਸ਼ਰਨ ਲਈ ਸੀ। ਸੋ ਜਾਂਚ ਦਾ ਵਿਸ਼ਾ ਹੈ। ਫਿਲਹਾਲ ਜਿਹੜੀ ਜਾਣਕਾਰੀ ਇੰਨੀ ਆਈ ਹੈ ਕਿ ਗੋਲਡੀ ਬਰਾੜ ਦੀ ਮੌਤ ਹੋ ਚੁੱਕੀ ਹੈ, ਪਰ ਸਪਸ਼ਟੀਕਰਨ ਨਹੀਂ ਕੀਤਾ ਗਿਆ। ਤਾਂ ਉੱਥੇ ਹੀ ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਦੋ ਪੰਜਾਬੀ ਨੌਜਵਾਨਾਂ ਤੇ ਗੋਲੀਆਂ ਚੱਲੀਆਂ ਸੀ, ਫਰੈਜ਼ਨੋ ਦੇ ਵਿੱਚ ਰਹਿਣ ਵਾਲੇ ਸਨ, ਤਾਂ ਇੱਕ ਦੀ ਮੌਤ ਹੋ ਗਈ, ਇੱਕ ਹਸਪੀਟਲ ਦੇ ਵਿੱਚ ਭਰਤੀ ਹੈ, ਪਰ ਦਾਅਵਾ ਨਹੀਂ ਕਰ ਸਕਦੇ ਕਿ ਗੋਲਡੀ ਬਰਾੜ ਦੀ ਹੀ ਮੌਤ ਹੋਈ ਹੈ। ਪਰ ਵੱਡੀ ਖਬਰ ਹੈ ਕਿ ਗੋਲਡੀ ਬਰਾੜ ਦੀ ਮੌਤ ਹੋ ਚੁੱਕੀ ਹੈ, ਜਦੋਂ ਜਾਂਚ ਕਲੀਅਰ ਹੋ ਜਾਵੇਗੀ ਤਾਂ ਦੱਸਿਆ ਜਾਏ। ਪਰ ਇੱਥੇ ਹੀ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਚਰਚਾ ਤਾਂ ਖਬਰਾਂ ਇਹ ਵੀ ਹੋਈਆਂ ਸੀ ਕਿ ਗੋਲਡੀ ਬਰਾੜ ਨੂੰ ਰੈੱਡ ਨੋਟਿਸ ਜਾਰੀ ਕੀਤਾ ਗਿਆ, ਉਸ ਨੂੰ ਹਿੰਦੁਸਤਾਨ ਲਿਆਂਦਾ ਜਾਵੇਗਾ, ਫੜਿਆ ਗਿਆ। ਪਰ ਇਸ ਵਿਚਕਾਰ ਜਿਹੜੀ ਇਹ ਖਬਰ ਹੈ ਕਿ ਫਰੈਜ਼ਨੋ ਦੇ ਵਿੱਚ ਗੋਲਡੀ ਬਰਾੜ ਦਾ ਕਤਲ ਹੋ ਚੁੱਕਿਆ, ਮਾਰ ਦਿੱਤਾ ਗਿਆ, ਇਹ ਵੀ ਫਿਲਹਾਲ ਹਜੇ ਉੜਦੀ ਉਡਾਉਂਦੀ ਖਬਰ ਸਾਹਮਣੇ ਆਈ ਹੈ। ਜਾਂਚ ਦਾ ਵਿਸ਼ਾ। ਅਮਰੀਕਾ ਤੇ ਹਿੰਦੁਸਤਾਨ ਦੇ ਵੱਡੇ ਨਿਊਜ਼ ਚੈਨਲਾਂ ਨੇ ਖਬਰ ਜ਼ਰੂਰ ਚਲਾਈ ਹੈ, ਪਰ ਹਜੇ ਸਪਸ਼ਟੀਕਰਨ ਨਹੀਂ ਹੋਇਆ ਕਿ ਗੋਲਡੀ ਬਰਾੜ ਹੀ ਸੀ ਜਿਹੜੇ ਨੌਜਵਾਨ ਦੀ।